ਵਿਜੀਲੈਂਸ ਵਿਭਾਗ ਵੱਲੋਂ ਭ੍ਰਿਸ਼ਟਾਚਾਰ ਤਹਿਤ ਕਾਰਵਾਈ ਕਰਦਿਆਂ ਹੋਏ ਇੱਕ ਹੌਲਦਾਰ ਨੂੰ ਬਠਿੰਡਾ ਨੈਸ਼ਨਲ ਚੰਡੀਗੜ੍ਹ ਹਾਈਵੇ ਤੋਂ ਸੱਤਰ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਦੱਸਿਆ ਕਿ ਕਤਲ ਮਾਮਲੇ ਵਿੱਚ ਨਾਮਜ਼ਦ ਨਾ ਕਰਨ ਨੂੰ ਲੈ ਕੇ ਥਾਣਾ ਸੰਗਤ ਵਿਖੇ ਤੈਨਾਤ ਹੌਲਦਾਰ ਕੁਲਦੀਪ ਸਿੰਘ ਵੱਲੋਂ ਸੱਤਰ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਜਿਸ ਸੰਬੰਧੀ ਵਿਜੀਲੈਂਸ ਵੱਲੋਂ ਪਹਿਲਾਂ ਹੀ ਕੇਸ ਰਜਿਸਟਰਡ ਕੀਤਾ ਗਿਆ ਸੀ। ਅੱਜ ਥਾਣਾ ਨੇੜੇ ਓਵਰਬ੍ਰਿਜ ਦੇ ਥੱਲੇ ਕੁਲਦੀਪ ਸਿੰਘ ਵੱਲੋਂ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਲਏ ਗਏ, ਪਰ ਜਦੋਂ ਵਿਜੀਲੈਂਸ ਦਾ ਟਰੈਪ ਲੱਗਿਆ ਵੇਖਿਆ ਤਾਂ ਮੌਕੇ ਤੋਂ ਫਰਾਰ ਹੋ ਗਿਆ ਅਤੇ ਵਿਜੀਲੈਂਸ ਦੀ ਟੀਮ ਵੱਲੋਂ ਜਦੋਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਪਿੰਡ ਭੁੱਚੋ ਖੁਰਦ ਨੇੜੇ ਹੌਲਦਾਰ ਕੁਲਦੀਪ ਸਿੰਘ ਨੂੰ ਗੱਡੀ ਸਮੇਤ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਵੀ ਮਾਰੀ ਗਈ ਅਤੇ ਕਈ ਗੱਡੀਆਂ ਨੂੰ ਵੀ ਹਿੱਟ ਕੀਤਾ ਗਿਆ। ਇਸ ਦੌਰਾਨ ਹੌਲਦਾਰ ਕੁਲਦੀਪ ਸਿੰਘ ਦੀ ਗੱਡੀ ਦਾ ਟਾਇਰ ਬਲਾਸਟ ਹੋ ਗਿਆ। ਵਿਜੀਲੈਂਸ ਦੀ ਟੀਮ ਵੱਲੋਂ ਸੱਤਰ ਹਜ਼ਾਰ ਰੁਪਏ ਸਣੇ ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੁਲਦੀਪ ਸਿੰਘ ਖਿਲਾਫ ਹਿੱਟ ਐਂਡ ਰਨ ਅਤੇ ਭ੍ਰਿਸ਼ਟਾਚਾਰ ਤਹਿਤ ਮਾਮਲਾ ਦਰਜ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਮਲਾ, ਤੁਸੀਂ ਇੱਥੇ ਟਰੈਪ ਲਗਾਇਆ ਸੀ, ਕੌਣ ਲੋਕ ਨੇ, ਕਿੰਨੇ ਪੈਸੇ ਲੈਂਦੇ ਫੜੇ ਗਏ?
ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਂ ਇਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਰ- ਅਹ ਜਿਹੜੇ ਸੀ ਰਿਸ਼ਵਤ ਮਤਲਬ ਉਹ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਹੈ ਰਸਤੇ ਦੇ ਵਿੱਚ। ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਤੋਂ। ਕਿਸੇ ਅਹ, ਕੋਈ ਉੱਥੇ ਮਰਡਰ ਹੋਇਆ ਸੀਗਾ, ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਅਹ, ਉਹਦੇ ਤੇ ਕਿਸੇ ਨਾਲ ਪੈਸੇ ਦੀ, ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ ਸੱਤਰ ਹਜ਼ਾਰ ਦੀ ਰਿਕਵਰੀ ਸਮੇਤ ਅ, ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ, ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀ।
ਅ, ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ?
ਇਹ ਤਾਂ ਸੱਤਰ ਹਜ਼ਾਰ ਦੀ ਡਿਮਾਂਡ ਕੀਤੀ ਸੀ, ਸੱਤਰ ਹਜ਼ਾਰ ਇਹਦੇ ਤੋਂ ਰਿਕਵਰ ਹੋ ਗਿਆ।
ਅ, ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ ਹੈ?
ਇਹ ਜਿਹੜਾ ਕੈਂਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨੇ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ, ਉੱਥੇ ਟਰੈਪ ਲੱਗਿਆ ਸੀਗਾ, ਉੱਥੋਂ ਇਹਨੇ ਗੱਡੀ ਭਜਾਈ ਤੇ ਇੱਥੇ ਪੁਲ ਤੇ ਇਸ ਤੇ ਆ।
ਸਰ, ਅ, ਕਿਸੇ ਤਰ੍ਹਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਕੋਈ ਇੰਜਰਡ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਸਾਨੂੰ ਇਹ- ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ ਉਹਦੇ 'ਚ ਜੇ- ਜੇ ਜੋ ਵੀ ਰਸਤੇ ਦੇ ਵਿੱਚ ਇਨਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਅ, ਸਰ, ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ ਕਿ ਗੋਲੀ?
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ। ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਕਿਉਂ- ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ ਫਾਇਰਿੰਗ। ਹਾਂਜੀ। ਇਹ ਸ- ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ।
ਪੋਸਟਿੰਗ ਕਿੱਥੇ ਹੈ?
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਦੇ ਆਲਰੇਡੀ ਦਿੱਤਾ ਹੋਇਆ ਇਹਦੇ ਤੇ। ਜਿਹੜੇ ਰਸਤੇ ਦੇ ਵਿੱਚ ਆ ਚੇਜਿੰਗ ਹੋਈ ਆ, ਹੋਰ ਆ, ਉਹ ਸੈਕਸ਼ਨਸ ਦਾ ਵਾਧਾ ਹੋਊਗਾ ਜੀ।